B B M B ਦੇ ਉੱਤੇ ਇੱਕ ਸਿੱਧਾ ਦੋਸ਼ ਇਹ ਲੱਗ ਰਿਹਾ ਕਿ B B M B ਨੇ ਭਾਖੜਾ ਡੈਮ ਦੇ ਵਿੱਚੋਂ ਸਮਾਂ ਰਹਿੰਦਿਆਂ, ਬਰਸਾਤੀ ਰੁੱਤ ਆਉਣ ਤੋਂ ਪਹਿਲਾਂ ਉਹਨਾਂ ਪਾਣੀ ਉਹ ਉਹਨਾਂ ਨੇ ਸਮੇਂ-ਸਮੇਂ ਤੇ ਰਿਲੀਜ਼ ਨਹੀਂ ਕੀਤਾ ਹੈਗਾ। ਇਸ ਕਰਕੇ ਪਾਣੀ ਦਾ ਪੱਧਰ ਡੈਮ ਦੇ ਵਿੱਚ ਵੱਧਦਾ ਗਿਆ ਤੇ ਹੁਣ ਜਦੋਂ ਸਥਿਤੀ ਐਡੀ ਕੁ ਖਰਾਬ ਹੋ ਗਈ ਤਾਂ ਇੱਕੋ ਦਮ ਪਾਣੀ ਦਾ ਫਲੋ ਉਹਨਾਂ ਨੇ ਸਾਰੇ ਗੇਟ ਖੋਲ੍ਹ ਕੇ ਜਿਹੜਾ ਉਹ ਜਾਰੀ ਕਰ ਦਿੱਤਾ। ਇਸੇ ਕਰਕੇ ਮਾਧੋਪੁਰ ਹੈੱਡ ਟੁੱਟਿਆ ਨਾ।
ਜੀ।
ਇੱਕ ਤਾਂ ਉੱਥੇ ਸਿਲਟ ਹੀ ਇੰਨੀ ਜ਼ਿਆਦਾ ਜੰਮ ਗਈ, ਅੱਠ ਅੱਠ ਦਸ ਦਸ ਫੁੱਟ ਸਿਲਟ ਜੰਮ ਗਈ, ਮਤਲਬ ਕਿੰਨੇ ਸਾਲਾਂ ਤੋਂ ਉਸ ਦੀ ਸਫਾਈ ਜਿਹੜੀ ਆ ਉਹ ਕਾਗਜ਼ਾਂ 'ਚ ਹੀ ਹੁੰਦੀ ਰਹੀ। ਹਰ ਸਾਲ ਮਿੱਟੀ ਪੈਂਦੀ ਸੀ ਜੀ ਕਾਗਜ਼ਾਂ 'ਚ, ਹਰ ਸਾਲ ਗੱਟੇ ਲੱਗਦੇ ਸੀ ਕਾਗਜ਼ਾਂ 'ਚ, ਹਰ ਸਾਲ ਜਿਹੜੇ ਫਲੱਡ ਗੇਟ ਹੁੰਦੇ ਨੇ ਉਹਨਾਂ ਦੀ ਰਿਪੇਅਰ ਹੁੰਦੀ ਸੀ ਕਾਗਜ਼ਾਂ 'ਚ, ਹਰ ਸਾਲ ਗਰੀਸ ਹੁੰਦੇ ਸੀ, ਹਰ ਸਾਲ ਟਰਾਇਲ ਹੁੰਦੇ ਸੀ, ਚੱਕ ਕੇ ਵੇਖੇ ਜਾਂਦੇ ਸੀਗੇ, ਫਿਰ ਸੁੱਟ ਕੇ ਵੇਖੇ ਜਾਂਦੇ ਸੀਗੇ।
ਹੂੰ।
ਮੁੱਖ ਮੰਤਰੀ ਸਾਹਿਬ ਨੇ ਕੇਂਦਰ ਨੂੰ ਕਿਹਾ ਕਿ ਅਸੀਂ ਇੰਨੇ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ, ਸਾਡੇ ਤੇ ਐਡੀ ਵੱਡੀ ਕੁਦਰਤੀ ਆਫਤ ਟੁੱਟ ਕੇ ਪੈ ਗਈ ਹੈ ਕਿ ਸਾਨੂੰ ਇਸ ਵਕਤ ਖਰਚਿਆਂ ਦੀ ਔਰ ਰਾਹਤ ਕਾਰਜਾਂ ਨੂੰ ਚਲਾਉਣ ਲਈ ਪੈਸਿਆਂ ਦੀ ਜ਼ਰੂਰਤ ਹੈ, ਤਾਂ ਘੱਟੋ ਘੱਟ ਤੁਸੀਂ ਸਾਨੂੰ ਸਾਡੇ ਪੈਸੇ ਹੀ ਵਾਪਸ ਕਰ ਦਿਓ ਜਿਹੜੇ ਸਾਡੇ ਹੱਕ ਦੇ ਰੂਪ ਦੇ ਨੇ।
ਜੀ। ਹੂੰ।
ਪ੍ਰਧਾਨ ਮੰਤਰੀ ਰਾਹਤ ਫੰਡ ਦੇ ਵਿੱਚੋਂ, ਰਾਹਤ ਕੋਸ਼ ਦੇ ਵਿੱਚੋਂ ਜਿਹੜੇ ਪੈਸੇ ਸੂਬਿਆਂ ਨੂੰ ਆਉਣੇ ਹੁੰਦੇ ਆ, ਜਿਹੜੀ ਅਲਾਟਮੈਂਟ ਹੋਣੀ ਹੁੰਦੀ ਹੀ ਹੈ, ਤੁਸੀਂ ਹੁਣ ਵੀ ਸਾਡਾ ਸਬਰ ਵੇਖੋ ਪੰਜਾਬ ਸਰਕਾਰ ਦਾ ਕਿ ਪੰਜਾਬ ਸਰਕਾਰ ਨੇ ਕੇਂਦਰ ਤੋਂ ਮੰਗ ਉਹੀ ਰੱਖੀ ਹੈ ਪ੍ਰਧਾਨ ਮੰਤਰੀ ਤੋਂ ਚਿੱਠੀ ਰਾਹੀਂ ਕਿ ਜਿਹੜੇ ਸਾਡੇ ਪੈਸੇ ਨੇ ਉਹ ਸਾਨੂੰ ਮੋੜੋ।
ਜੀ।
ਇੱਕ ਕਮੇਟੀ ਬਣਾਈ ਗਈ ਹੈ ਕੇਂਦਰ ਵੱਲੋਂ ਕਹਿ ਦਈਏ ਜਾਂ ਗ੍ਰਹਿ ਮੰਤਰੀ ਵੱਲੋਂ ਕਹਿ ਦਈਏ, ਉਹ ਕਮੇਟੀ ਚਾਰ ਸੂਬਿਆਂ ਦੇ ਵਿੱਚ ਵਿਜ਼ਿਟ ਕਰੇਗੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ।
ਜੀ।
ਉਸ ਕਮੇਟੀ ਨੇ ਜਿੰਨਾ ਵੀ ਨੁਕਸਾਨ ਹੋ ਰਿਹਾ ਉੱਪਰਲੇ ਪਹਾੜੀ ਖੇਤਰਾਂ ਦੇ ਵਿੱਚ ਅਤੇ ਪੰਜਾਬ ਦੇ ਵਿੱਚ, ਉਸ ਨੁਕਸਾਨ ਦਾ ਜਾਇਜ਼ਾ ਲੈਣਾ ਹੈ। ਕਿ ਹੁਣ ਇਹ ਦੇਖਣਾ ਹੋਏਗਾ ਪ੍ਰਦੀਪ, ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਕੇਂਦਰ ਦੀ ਕਮੇਟੀ ਬਣੀ ਹੋਊਗੀ, ਕੀ ਕੇਂਦਰ ਦੀ ਕਮੇਟੀ ਦੇ ਵਿੱਚ ਸੂਬਿਆਂ ਦੇ ਨੁਮਾਇੰਦੇ ਲਏ ਜਾਣਗੇ? ਕਿਉਂਕਿ ਪੰਜਾਬ ਦੇ ਪਾਣੀਆਂ ਦਾ ਹਰ ਵਾਰ ਰੌਲਾ ਪੈਂਦਾ ਬਹੁਤ ਵੱਡਾ। ਹੁਣ ਸਾਡੇ ਤੋਂ ਨਾ ਹਰਿਆਣਾ ਪਾਣੀ ਲੈਣ ਨੂੰ ਤਿਆਰ ਹੈ, ਨਾ ਰਾਜਸਥਾਨ ਪਾਣੀ ਲੈਣ ਨੂੰ ਤਿਆਰ ਹੈ, ਜਦੋਂ ਅਸੀਂ ਡੁੱਬਣ ਤੇ ਆਏ ਹੋਏ।
ਹੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ T V N R I, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਮੁੱਦੇ ਜੋ ਫਰਕ ਪਾਉਣ। ਮੁੱਦੇ ਬਹੁਤ ਨੇ ਅੱਜ ਪੰਜਾਬ ਦੀ ਸਿਆਸਤ ਦੇ ਲਈ ਵੀ, ਪੰਜਾਬ ਦੇ ਹੜ੍ਹਾਂ ਦੇ ਹਾਲਾਤ ਬਾਰੇ ਵੀ, ਪੰਜਾਬ ਦੇ ਆਮ ਲੋਕਾਂ ਬਾਰੇ ਵੀ। ਇਹਨਾਂ ਤਮਾਮ ਮੁੱਦਿਆਂ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸਾਡੇ senior journalist Prince Bhardwaj. Prince ji, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ, ਸ਼ੁਕਰੀਆ ਜੀ।
ਪ੍ਰਿੰਸ ਜੀ, ਦੇਰ ਨਾ ਕਰਦੇ ਹੋਏ ਮੁੱਦੇ ਵੱਲ ਚੱਲਦੇ ਹਾਂ। ਪਹਿਲਾ ਮੁੱਦੇ ਦੀ ਅਗਰ ਗੱਲ ਕਰੀਏ ਤਾਂ ਇੱਕ ਚਿੱਠੀ ਲਿਖੀ ਗਈ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪ੍ਰਧਾਨ ਮੰਤਰੀ ਦੇ ਨਾਮ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਇਸ ਵਕਤ ਵਿਦੇਸ਼ ਵਿੱਚ ਨੇ, ਉਹਨਾਂ ਦੇ ਨਾਮ ਚਿੱਠੀ ਲਿਖੀ ਗਈ ਹੈ।
ਹੂੰ
ਪੰਜਾਬ ਦੇ ਹਾਲਾਤਾਂ ਤੋਂ ਇੱਕ ਪਾਸੇ ਉਹਨਾਂ ਨੂੰ ਜਾਣੂ ਕਰਵਾਇਆ ਹੈ, ਦੂਜੇ ਪਾਸੇ ਸੱਠ ਹਜ਼ਾਰ ਕਰੋੜ ਦੀ ਉਹਨਾਂ ਨੇ ਉਹਨਾਂ ਤੋਂ ਮੰਗ ਕੀਤੀ ਹੈ। ਕਿਸ ਚੀਜ਼ ਦਾ ਹੈ, ਇਹਦੇ ਬਾਰੇ ਜ਼ਰਾ ਖੁੱਲ੍ਹ ਕੇ ਜਾਣਕਾਰੀ ਦਿਓ।
ਹੂੰ ਪ੍ਰਦੀਪ ਜੀ, ਗੱਲ ਇਹ ਹੈ ਕਿ ਜਿੱਥੇ ਜਿੱਦਾਂ ਤੁਸੀਂ ਪਹਿਲਾਂ ਜ਼ਿਕਰ ਹੀ ਕਰ ਦਿੱਤਾ, ਔਰ ਸਾਰਾ ਜ਼ਿਕਰ ਜਿਹੜਾ ਹੈ ਜਿੰਨੇ ਵੀ ਪੰਜਾਬੀ ਬੋਲਣ ਵਾਲੇ ਆ, ਚਾਹੇ ਪੰਜਾਬੀ ਦਾ ਪ੍ਰਿੰਟ ਮੀਡੀਆ ਹੈ, ਸੋਸ਼ਲ ਮੀਡੀਆ ਹੈ ਜਾਂ ਸਾਡਾ ਮੇਨ ਸਟ੍ਰੀਮ ਮੀਡੀਆ ਹੈ, ਸਾਰਿਆਂ ਨੂੰ ਵਿਹਲ ਨਹੀਂ ਮਿਲ ਰਿਹਾ ਹੈ ਕਿ ਪੰਜਾਬ ਦੀ ਹੜ੍ਹਾਂ ਦੀ ਰਿਪੋਰਟਿੰਗ ਇਸ ਕਦਰ ਗੰਭੀਰ ਹੋ ਚੁੱਕੀ ਆ ਕਿ ਇਸ ਵਕਤ ਪੰਜਾਬ ਦਾ ਰੱਬ ਹੀ ਰਾਖਾ ਹੈ।
ਜੀ। ਬਿਲਕੁਲ।
ਕਿਉਂਕਿ ਜਿਸ ਤਰੀਕੇ ਨਾਲ ਕੁਦਰਤ ਲਗਾਤਾਰ ਬਰਸਾਤ ਦੇ ਰੂਪ ਦੇ ਵਿੱਚ ਜਾਂ ਬੱਦਲ ਫਟਣ ਦੇ ਰੂਪ ਦੇ ਵਿੱਚ ਪਹਾੜਾਂ ਦੇ ਉੱਤੇ ਕਹਿਰ ਢਾਹ ਰਹੀ ਹੈ, ਤਾਂ ਬਰਸਾਤ ਪੰਜਾਬ ਦੇ ਵਿੱਚ ਵੀ ਜਾਰੀ ਹੈ, ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਬਹੁਤ ਬੁਰੇ ਤਰੀਕੇ ਨਾਲ ਚਪੇਟ ਦੇ ਵਿੱਚ ਆਇਆ ਹੋਇਆ ਹੈ।
ਜੀ।
ਉਹ ਸਾਰਿਆਂ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੂੰ ਇੱਕ ਚਿੱਠੀ ਲਿਖੀ ਹੈ। ਉਹ ਵੀ ਉਦੋਂ ਲਿਖੀ ਹੈ ਜਦੋਂ ਉਹ ਵਿਦੇਸ਼ ਗਏ ਹੋਏ ਨੇ। ਪਹਿਲਾਂ ਜਾਪਾਨ ਦੀ ਯਾਤਰਾ ਤੇ ਸੀਗੇ, ਉਸ ਤੋਂ ਬਾਅਦ ਚੀਨ ਦੀ ਯਾਤਰਾ ਤੋਂ ਅੱਜ ਵਾਪਸ ਪਰਤ ਆਉਣਗੇ ਜਾਂ ਵਾਪਸ ਪਰਤ ਆਏ ਨੇ ਪ੍ਰਧਾਨ ਮੰਤਰੀ ਜੀ।
ਜੀ। ਹੂੰ
ਤਾਂ ਚਿੱਠੀ ਇਹ ਲਿਖੀ ਹੈ ਕਿ ਪੰਜਾਬ ਦਾ ਜਿਹੜਾ ਸੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਵੱਲ ਬਕਾਇਆ ਰਹਿੰਦਾ, ਉਹ ਸਾਨੂੰ ਤੁਰੰਤ ਜਾਰੀ ਕੀਤਾ ਜਾਵੇ।
ਹੂੰ
ਇਸ ਦੇ ਵਿੱਚ ਦੋ ਕੁੰਡੀਆਂ ਨੇ।
ਜੀ।
ਪਹਿਲੀ ਕੁੰਡੀ ਇਹ ਹੈ ਕਿ ਜਿਹੜੀ ਕੁੱਲ ਰਕਮ ਕੇਂਦਰ ਵੱਲ ਬਕਾਇਆ ਸੀ ਪੰਜਾਬ ਸਰਕਾਰ ਦੀ, ਉਹ ਉਹ ਸੀਗੀ ਇੱਕ ਲੱਖ ਗਿਆਰਾਂ ਹਜ਼ਾਰ ਪੰਤਾਲੀ ਛਿਆਲੀ ਕਰੋੜ ਦੇ ਨੇੜੇ ਤੇੜੇ, ਵੱਡੀ ਰਕਮ ਸੀਗੀ, ਜਿਹਦੇ ਵਿੱਚੋਂ ਲਗਭਗ ਪੰਜਾਹ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਕੇਂਦਰ ਸਰਕਾਰ ਨੇ ਜਾਰੀ ਕਰ ਦਿੱਤਾ ਸੀਗਾ।
ਜੀ। ਹੂੰ
ਉਸ ਤੋਂ ਬਾਅਦ ਸੱਠ ਹਜ਼ਾਰ ਕਰੋੜ ਦੀ ਰਕਮ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਕੇਂਦਰ ਵੱਲ ਬਕਾਇਆ ਰਹਿ ਗਈ ਸੀ। ਕਿਹੜੀ ਰਕਮ ਸੀਗੀ? ਜਿਹਦੇ ਵਿੱਚੋਂ ਸੰਤਾਲੀ ਹਜ਼ਾਰ ਸਮਥਿੰਗ ਕਰੋੜ ਰੁਪਈਆ ਜਿਹੜਾ ਵੈਟ, ਵੈਲਿਊ ਐਡਡ ਟੈਕਸ ਅਤੇ ਜੀ ਐਸ ਟੀ ਦੇ ਰੂਪ ਦੇ ਵਿੱਚ ਜਿਹੜਾ ਲਗਾਤਾਰ ਅਸੀਂ ਆਪਣੇ ਵੱਲੋਂ ਜਮ੍ਹਾਂ ਕਰਾਉਂਦੇ ਰਹੇ ਕੇਂਦਰ ਵੱਲ, ਪਰ ਕੇਂਦਰ ਨੇ ਪਿਛਲੇ ਕਈ ਸਾਲਾਂ ਤੋਂ ਸਾਨੂੰ ਉਸ ਦਾ ਜਿਹੜਾ ਹਿੱਸਾ ਵਾਪਸ ਆਉਣਾ ਸੀ ਉਹ ਨਹੀਂ ਦਿੱਤਾ।
ਜੀ। ਹੂੰ
ਇਸ ਕਰਕੇ ਪੰਜਾਬ ਦੇ ਖਜ਼ਾਨੇ ਨੂੰ ਘਾਟਾ ਹੋਇਆ। ਕਿਉਂ? ਕਿਉਂਕਿ ਹਿੱਸਾ ਲਗਾਤਾਰ ਵਾਪਸ ਆਈ ਜਾਂਦਾ ਤਾਂ ਪੰਜਾਬ ਉਸ ਪੈਸੇ ਦੀ ਵਰਤੋਂ ਵਿਆਜ ਦੇ ਰੂਪ ਦੇ ਵਿੱਚ ਵੀ ਕਰ ਸਕਦਾ ਸੀਗਾ ਬੈਂਕਾਂ ਕੋਲੇ ਰੱਖ ਕੇ, ਅਤੇ ਪੰਜਾਬ ਦੇ ਅਰਥਚਾਰੇ ਨੂੰ ਅਤੇ ਪੰਜਾਬ ਦੀਆਂ ਹੋਰ ਭਲਾਈ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਨੂੰ ਚਲਾਉਣ ਲਈ ਕਰ ਸਕਦਾ ਸੀ।
ਹੂੰ ਜੀ।
ਅੱਠ ਹਜ਼ਾਰ ਕਰੋੜ ਰੁਪਈਆ ਰਹਿੰਦਾ ਹੈ ਰੂਰਲ ਡਿਵੈਲਪਮੈਂਟ ਫੰਡ ਦਾ, ਯਾਨੀ ਕਿ ਪੇਂਡੂ ਖੇਤਰ ਦਾ ਜਿਹੜਾ ਵਿਕਾਸ ਫੰਡ ਹੈ ਉਹਦਾ ਰਹਿੰਦਾ।
ਹੂੰ ਜੀ।
ਤੇ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਜਿਹੜੀ ਹੈ ਉਸ ਦੇ ਤਹਿਤ ਪੰਜਾਬ ਸਰਕਾਰ ਨੂੰ ਖਾਸੇ ਸਾਰੇ ਫੰਡ ਮਿਲਣੇ ਸੀਗੇ, ਪਰ ਪੰਜਾਬ ਸਰਕਾਰ ਉਸ ਦੇ ਵਿੱਚ ਨਾ ਪ੍ਰਦੀਪ ਜੀ ਫਾਡੀ ਰਹਿ ਗਈ।
ਹੂੰ ਹੂੰ ਹੂੰ
ਫਾਡੀ ਇਸ ਕਰਕੇ ਰਹਿ ਗਈ ਕਿ ਜਿੰਨਾ ਜਿੰਨਾ ਪੰਜਾਬ ਸਰਕਾਰ ਨੂੰ ਫੰਡ ਮਿਲਿਆ ਸੀਗਾ, ਉਸ ਫੰਡ ਦੇ ਵਿੱਚ ਜਿੰਨੀਆਂ ਪੁਲੀਆਂ ਬਣਾਉਣੀਆਂ ਸੀਗੀਆਂ ਜਾਂ ਜਿੰਨੀਆਂ ਸੜਕਾਂ ਦੀ ਰਿਪੇਅਰ ਅਤੇ ਨਵੀਆਂ ਬਣਾਉਣੀਆਂ ਸੀਗੀਆਂ, ਜਿਹੜੀਆਂ ਲਿੰਕ ਸੜਕਾਂ ਸੀਗੀਆਂ, ਜਿਹੜੀਆਂ ਜਿਹੜੀਆਂ ਦੀ ਵੀ ਨਿਸ਼ਾਨਦੇਹੀ ਕੀਤੀ ਗਈ ਸੀਗੀ, ਤਾਂ ਪੰਜਾਬ ਸਰਕਾਰ ਇਸ ਦੇ ਵਿੱਚ ਫਾਡੀ ਇਸ ਕਰਕੇ ਰਹਿ ਗਈ ਕਿ ਇੱਕ ਨਿਸ਼ਚਿਤ ਸਮੇਂ ਦੇ ਵਿੱਚ ਉਹਨਾਂ ਨੇ ਹਰ ਕੀਤੇ ਜਾਣ ਵਾਲੇ ਕੰਮ ਦਾ ਨਾ ਆਪਣੀ ਫਾਈਲ ਬਣਾ ਕੇ ਭੇਜਣੀ ਹੁੰਦੀ ਹੈ, ਪਰ ਕੇਂਦਰ ਨੂੰ ਉਹਨਾਂ ਨੇ ਲਗਭਗ ਸਾਢੇ ਚਾਰ ਸੌ ਕਰੋੜ ਰੁਪਏ ਤੋਂ, ਮਾਫ ਕਰਨਾ, ਸਾਢੇ ਅੱਠ ਸੌ ਕਰੋੜ ਰੁਪਏ ਦੇ ਨੇੜੇ ਤੇੜੇ ਦਾ ਜਿਹੜਾ ਫੰਡ ਸੀਗਾ ਉਸ ਦੀਆਂ ਫਾਈਲਾਂ ਬਣਾ ਕੇ ਨਹੀਂ ਭੇਜੀਆਂ ਕਿ ਆਹ ਕੰਮ ਇੱਦਣ ਸ਼ੁਰੂ ਹੋਊਗਾ, ਆਹ ਐਸਟੀਮੇਟ ਹੈ ਇਹਦਾ, ਇੱਦਣ ਖਤਮ ਹੋ ਜਾਊਗਾ, ਇੰਨਾ ਖਰਚਾ, ਇੰਨੀ ਲਾਗਤ ਜੋ ਵੀ ਹੈ ਉਹ ਆਏਗੀ।
ਜੀ। ਹੂੰ ਜੀ, ਜੋ ਲਿੰਕ ਸੜਕਾਂ ਸੀ ਜੀ, ਕੀਤੀ ਹੋਈ ਸੀ ਜੀ। ਹੂੰ ਹੂੰ ਜੀ ਜੀ।
ਉਹ ਨਹੀਂ ਭੇਜਿਆ ਤਾਂ ਕੇਂਦਰ ਨੇ ਉਹ ਸਾਢੇ ਅੱਠ ਸੌ ਅਠਾਈ ਕਰੋੜ ਰੁਪਏ ਦੇ ਨੇੜੇ ਤੇੜੇ ਜਿਹੜਾ ਹੈ ਉਹ ਪੰਜਾਬ ਸਰਕਾਰ ਦਾ ਵਾਪਸ ਲੈ ਲਿਆ।
ਹੂੰ
ਇਹ ਸਾਰਾ ਕੁੱਲ ਮਿਲਾ ਕੇ ਲਗਭਗ ਸੱਠ ਹਜ਼ਾਰ ਕਰੋੜ ਰੁਪਈਆ ਬਣਦਾ ਪੰਜਾਬ ਦਾ ਜਿਹੜਾ ਕੇਂਦਰ ਵੱਲ ਰਹਿੰਦਾ।
ਹੂੰ
ਹੁਣ ਮੁੱਖ ਮੰਤਰੀ ਸਾਹਿਬ ਨੇ ਇਹੋ ਮੰਗ ਥੋੜ੍ਹੇ ਦਿਨ ਪਹਿਲਾਂ ਹਰਪਾਲ ਚੀਮਾ ਵਿੱਤ ਮੰਤਰੀ ਪੰਜਾਬ ਨੇ ਕੀਤੀ ਸੀਗੀ ਸੱਠ ਹਜ਼ਾਰ ਕਰੋੜ ਦੀ।
ਜੀ।
ਅੱਜ ਜਦੋਂ ਪੰਜਾਬ ਮੁਸ਼ਕਲ ਹਾਲਾਤ ਦੇ ਵਿੱਚ ਹੈ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਨੂੰ ਕਿਹਾ ਕਿ ਅਸੀਂ ਇੰਨੇ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ, ਸਾਡੇ ਤੇ ਐਡੀ ਵੱਡੀ ਕੁਦਰਤੀ ਆਫਤ ਟੁੱਟ ਕੇ ਪੈ ਗਈ ਹੈ
ਹੂੰ ਜੀ
ਕਿ ਸਾਨੂੰ ਇਸ ਵਕਤ ਖਰਚਿਆਂ ਦੀ ਔਰ ਰਾਹਤ ਕਾਰਜਾਂ ਨੂੰ ਚਲਾਉਣ ਲਈ ਪੈਸਿਆਂ ਦੀ ਜ਼ਰੂਰਤ ਹੈ, ਤਾਂ ਘੱਟੋ ਘੱਟ ਤੁਸੀਂ ਸਾਨੂੰ ਸਾਡੇ ਪੈਸੇ ਹੀ ਵਾਪਸ ਕਰ ਦਿਓ ਜਿਹੜੇ ਸਾਡੇ ਹੱਕ ਦੇ ਰੂਪ ਦੇ ਨੇ।
ਹੂੰ ਜੀ।
ਦੇਖੋ ਤੁਸੀਂ, ਮੁੱਖ ਮੰਤਰੀ ਸਾਹਿਬ ਨੇ ਕੇਂਦਰ ਤੋਂ ਜਾਂ ਪ੍ਰਧਾਨ ਮੰਤਰੀ ਤੋਂ ਇਸ ਚਿੱਠੀ ਦੇ ਵਿੱਚ ਸਿੱਧੇ ਤੌਰ ਤੇ ਇਹ ਕੋਈ ਮੰਗ ਨਹੀਂ ਕੀਤੀ ਹੈ ਕਿ ਹੜ੍ਹਾਂ ਦੇ ਰਾਹਤ ਫੰਡ ਲਈ ਸਾਨੂੰ ਕੋਈ ਪੈਸਾ ਦਿੱਤਾ ਜਾਵੇ।
ਹੂੰ
ਪ੍ਰਧਾਨ ਮੰਤਰੀ ਰਾਹਤ ਫੰਡ ਦੇ ਵਿੱਚੋਂ, ਰਾਹਤ ਕੋਸ਼ ਦੇ ਵਿੱਚੋਂ ਜਿਹੜੇ ਪੈਸੇ ਸੂਬਿਆਂ ਨੂੰ ਆਉਣੇ ਹੁੰਦੇ ਆ, ਜਿਹੜੀ ਅਲਾਟਮੈਂਟ ਹੋਣੀ ਹੁੰਦੀ ਹੀ ਹੈ, ਕਿਸੇ ਨੂੰ ਵੱਧ ਕਿਸੇ ਨੂੰ ਘੱਟ ਨੁਕਸਾਨ ਨੂੰ ਵੇਖਦੇ ਹੋਏ, ਤੇ ਕਿਸੇ ਨੂੰ ਤੀਜੇ ਰੂਪ ਦੇ ਵਿੱਚ ਵਿਸ਼ੇਸ਼ ਪੈਕੇਜ ਦੇ ਰੂਪ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਲੱਗੇ ਕੇਂਦਰ ਨੂੰ ਜਾਂ ਉਹਨਾਂ ਦੇ ਜਿਹੜੇ ਸਰਵੇਅਰ ਗਰੁੱਪ ਨੇ ਹਨਾ ਆਉਣਗੇ ਜਿਹੜੇ, ਤਾਂ ਉਸ ਨੂੰ ਸਪੈਸ਼ਲ ਪੈਕੇਜ ਵੀ ਦੇ ਦਿੱਤਾ ਜਾਂਦਾ।
ਜੀ, ਜੀ ਜੀ।
ਤੁਸੀਂ ਹੁਣ ਵੀ ਸਾਡਾ ਸਬਰ ਵੇਖੋ ਪੰਜਾਬ ਸਰਕਾਰ ਦਾ ਕਿ ਪੰਜਾਬ ਸਰਕਾਰ ਨੇ ਕੇਂਦਰ ਤੋਂ ਮੰਗ ਉਹੀ ਰੱਖੀ ਹੈ ਪ੍ਰਧਾਨ ਮੰਤਰੀ ਤੋਂ ਚਿੱਠੀ ਰਾਹੀਂ ਕਿ ਜਿਹੜੇ ਸਾਡੇ ਪੈਸੇ ਨੇ ਉਹ ਸਾਨੂੰ ਮੋੜੋ ਤਾਂ ਜੋ ਅਸੀਂ ਰਾਹਤ ਕਾਰਜ ਕਰੀਏ, ਚੰਗੇ ਤਰੀਕੇ ਨਾਲ ਬਚਾਅ ਕਾਰਜ ਕਰੀਏ।
ਹੂੰ ਜੀ
ਜਿਹੜੇ ਫੰਡ ਤੁਸੀਂ ਦੇਣੇ ਨੇ ਉਸ ਦਾ ਜ਼ਿਕਰ ਅਸੀਂ ਬਾਅਦ ਚ ਕਰ ਲਵਾਂਗੇ, ਉੱਦਾਂ ਦੀ ਕੋਈ ਡਿਮਾਂਡ ਨਹੀਂ ਕੀਤੀ। ਸੋ ਕੁੱਲ ਮਿਲਾ ਕੇ ਜਿਹੜੀ ਚਿੱਠੀ ਲਿਖੀ ਹੈ ਉਸ ਦੇ ਵਿੱਚ ਇਹ ਸੱਠ ਹਜ਼ਾਰ ਕਰੋੜ ਰੁਪਈਆ ਆਪਣਾ ਵਾਪਸ ਮੰਗਿਆ ਗਿਆ।
ਜੀ ਪ੍ਰਿੰਸ ਜੀ, ਇਸ ਦੌਰਾਨ ਕੀ ਹੁੰਦਾ ਹੈ ਕਿ ਇੱਕ ਵੱਡੀ ਖਬਰ ਆਉਂਦੀ ਹੈ ਕਿ ਆਖਿਰਕਾਰ ਕੇਂਦਰੀ ਮੰਤਰੀ ਜਾਂ ਕਹਿ ਲਓ ਗ੍ਰਹਿ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਮੁੱਖ ਮੰਤਰੀ ਤੇ ਸਾਡੇ ਜੋ ਰਾਜਪਾਲ ਨੇ ਸ਼੍ਰੀ ਗੁਲਾਬ ਚੰਦ ਕਟਾਰੀਆ, ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਹੈ।
ਜੀ ਜੀ ਹੂੰ
ਹੁਣ ਗੱਲਬਾਤ ਦੇ ਵਿੱਚ ਮਦਦ ਦੀ ਗੱਲ ਤਾਂ ਕੀਤੀ ਗਈ ਹੈ, ਪਰ ਕੀ ਮਦਦ ਕੋਈ ਭੇਜੀ ਜਾ ਰਹੀ ਹੈ, ਇਹ ਸਵਾਲ ਹੈ।
ਹੂੰ ਹੂੰ ਆ ਦੇਖੋ ਜੀ, ਇਹ ਮੁੱਦਾ ਵੀ ਸੱਚਮੁੱਚ ਬਹੁਤ ਵੱਡਾ ਔਰ ਇਸੇ ਮੁੱਦੇ ਨੇ ਅੱਗੇ ਜਾ ਕੇ ਜੇਕਰ ਇਹ ਆਪਾਂ ਮੁੱਦਾ ਚੱਕਾਂਗੇ ਜਾਂ ਇਹ ਮੁੱਦਾ ਇਸ ਵਕਤ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਾਂ ਪੰਜਾਬ ਦੇ ਆਮ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇਗਾ, ਉਹ ਇਸੇ ਕਰਕੇ ਬਣੇਗਾ ਕਿ ਦੇਸ਼ ਦੇ ਦੂਜੇ ਨੰਬਰ ਦੇ ਆਗੂ, ਦੂਜੇ ਨੰਬਰ ਦੇ ਸਿਆਸਤਦਾਨ, ਦੂਜੇ ਨੰਬਰ ਦੇ ਉਹ ਅਹੁਦੇਦਾਰੀ ਵਿਅਕਤੀ ਜਿਸ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਕਿਹਾ ਜਾਂਦਾ ਹੈ, ਉਹਨਾਂ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਨਾਲ ਵੀ ਗੱਲ ਕੀਤੀ ਅਤੇ ਪੰਜਾਬ ਦੇ ਗਵਰਨਰ ਨੇ ਜਿਹੜੇ ਰਾਜਪਾਲ ਨੇ ਉਹਨਾਂ ਨਾਲ ਵੀ ਗੱਲ ਕੀਤੀ ਅਤੇ ਪੰਜਾਬ ਦੀ ਜਿਹੜੀ ਤਾਜ਼ਾ ਸਥਿਤੀ ਹੈ ਹੜ੍ਹਾਂ ਦੀ, ਉਸ ਦੇ ਉੱਤੇ ਜ਼ਰੂਰ ਨਜ਼ਰਸਾਨੀ ਕੀਤੀ ਹੋਏਗੀ, ਉਸ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕੀਤੀ ਹੈ ਤੇ ਨਾਲ ਭਰੋਸਾ ਦਵਾਇਆ ਹੈ ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਉਹ ਕੇਂਦਰ ਕਰੇਗਾ।
ਜੀ ਹੂੰ
ਪਰ ਉਹ ਹਰ ਤਰ੍ਹਾਂ ਦੀ ਮਦਦ ਦੇ ਵਿੱਚ ਕੋਈ ਸੂਚੀ ਨਹੀਂ ਜਾਰੀ ਕੀਤੀ ਗਈ।
ਹੂੰ
ਜਾਂ ਤਾਂ ਘੱਟੋ ਘੱਟ ਗ੍ਰਹਿ ਮੰਤਰੀ ਸਾਹਿਬ ਇਹੀ ਕਹਿ ਦਿੰਦੇ ਨਾ ਫੋਨ ਦੇ ਉੱਤੇ ਕਿ ਭਗਵੰਤ ਮਾਨ ਜੀ ਆਪਕੋ ਜੋ ਜੋ ਚਾਹੀਏ ਹੋਗਾ, ਮਤਲਬ ਜੋ ਵੀ ਚਾਹੀਦਾ ਹੋਊਗਾ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਜਾਂ ਪੰਜਾਬ ਨੂੰ ਬਚਾਉਣ ਦੇ ਲਈ, ਉਹ ਅਸੀਂ ਦੇਵਾਂਗੇ।
ਹੂੰ
ਮਦਦ ਕਰਨ ਦਾ ਕਹਿ ਦੇਣਾ ਇੱਕ ਵੱਖਰੀ ਗੱਲ ਹੁੰਦੀ ਹੈ, ਉਹਨੂੰ ਕੈਟਾਗਰਾਈਜ਼ ਕਰ ਲੈਣਾ ਜਾਂ ਕੈਟਾਗੋਰਿਕਲੀ ਇੱਕ ਚੀਜ਼ ਨਿਸ਼ਚਿਤ ਕਰ ਲੈਣੀ, ਨਿਰਧਾਰਤ ਕਰ ਲੈਣੀ ਵੀ ਭਾਈ ਮੁਆਵਜ਼ੇ ਦੇ ਰੂਪ ਦੇ ਵਿੱਚ ਅਸੀਂ ਆਹ ਦੇਵਾਂਗੇ, ਜ਼ਮੀਨਾਂ ਖਰਾਬ ਹੋ ਗਈਆਂ ਆਹ ਦੇਵਾਂਗੇ, ਘਰ ਖਰਾਬ ਹੋ ਗਏ ਆਹ ਦੇਵਾਂਗੇ, ਜਾਨ ਚਲੀ ਗਈ ਆਹ ਦੇਵਾਂਗੇ, ਮਤਲਬ ਕੇਂਦਰ ਵੱਲੋਂ, ਠੀਕ ਹੈ, ਜਾਂ ਰਾਹਤ ਪੈਕੇਜ ਦੇਵਾਂਗੇ ਇੰਨੀ ਇੰਨੇ ਦਿਨਾਂ 'ਚ ਦੇ ਦਾਂਗੇ, ਜਾਂ ਵਿਸ਼ੇਸ਼ ਪੈਕੇਜ ਦੇਵਾਂਗੇ ਇੰਨੇ ਦਿਨਾਂ 'ਚ ਦੇਵਾਂਗੇ।
ਹੂੰ ਜੀ ਜੀ ਹੂੰ
ਮੈਨੂੰ ਤਾਂ ਇੱਕ ਹੋਰ ਵੀ ਲੱਗਦਾ ਹੈ ਪ੍ਰਦੀਪ ਜੀ ਕਿ ਮੁੱਖ ਮੰਤਰੀ ਹੋਰਾਂ ਦੀਆਂ ਗੱਲਾਂ ਦਾ ਸ਼ਾਇਦ ਅਮਿਤ ਸ਼ਾਹ ਹੋਰਾਂ ਦੇ ਉੱਤੇ ਘੱਟ ਅਸਰ ਗਿਆ ਹੋਵੇ, ਪਰੰਤੂ ਰਾਜਪਾਲ ਤਾਂ ਉਹਨਾਂ ਦੇ ਆਪਣੇ ਨੇ ਨਾ, ਰਾਜਪਾਲ ਤਾਂ ਉਹਨਾਂ ਨੇ ਆਪ ਥਾਪੇ ਹੋਏ ਨੇ, ਭਾਰਤੀ ਜਨਤਾ ਪਾਰਟੀ ਦੇ ਵਿਅਕਤੀ ਨੇ ਉਹ।
ਹੂੰ ਬਿਲਕੁਲ
ਤਾਂ ਰਾਜਪਾਲ ਸਾਹਿਬ ਨੇ ਤਾਂ ਆਪਣੇ ਵੱਲੋਂ ਸਿਚੁਏਸ਼ਨ ਜਿਹੜੀ ਹੈ ਉਹ ਪੰਜਾਬ ਦੀ ਸਹੀ ਤਸਵੀਰ ਹੀ ਪੇਸ਼ ਕੀਤੀ ਹੋਏਗੀ। ਉਮੀਦ ਕਰਦੇ ਹਾਂ ਕਿ ਰਾਜਪਾਲ ਸਾਹਿਬ ਨੇ ਜੇ ਸੱਚਮੁੱਚ ਗ੍ਰਹਿ ਮੰਤਰੀ ਨੂੰ ਦੱਸਿਆ ਹੋਏਗਾ ਕਿ ਪੰਜਾਬ ਇਸ ਵੇਲੇ ਇਸ ਤਰੀਕੇ ਦੇ ਮੁਸ਼ਕਲ ਤੇ ਨਾਜ਼ੁਕ ਹਾਲਾਤਾਂ ਚੋਂ ਨਿਕਲ ਰਿਹਾ, ਜਿਸ ਨੂੰ ਸੱਚਮੁੱਚ ਕੇਂਦਰ ਦੀ ਮਦਦ ਦੀ ਜ਼ਰੂਰਤ ਹੈ, ਰਾਜਪਾਲ ਸਾਹਿਬ ਦੀਆਂ ਗੱਲਾਂ ਦੇ ਉੱਤੇ ਹੀ ਯਕੀਨ ਕਰ ਲੈਣ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰੀ, ਜੇਕਰ ਉਹਨਾਂ ਨੂੰ ਰਿਪੋਰਟ ਰਾਜਪਾਲ ਸਾਹਿਬ ਨੇ ਪੰਜਾਬ ਦੇ ਨੁਕਸਾਨੇ ਜਾਂ ਪੰਜਾਬ ਦੇ ਖਰਾਬੇ ਬਾਰੇ ਸਹੀ ਦਿੱਤੀ ਹੋਵੇ, ਤਾਂ ਜਲਦੀ ਤੋਂ ਜਲਦੀ ਰਾਹਤ ਪੈਕੇਜ ਭੇਜਿਆ ਜਾਵੇ।
ਜੀ ਹੂੰ ਜੀ
ਔਰ ਦੂਜੀ ਗੱਲ, ਇੱਕ ਕਮੇਟੀ ਬਣਾਈ ਗਈ ਹੈ ਕੇਂਦਰ ਵੱਲੋਂ ਕਹਿ ਦਈਏ ਜਾਂ ਗ੍ਰਹਿ ਮੰਤਰੀ ਵੱਲੋਂ ਕਹਿ ਦਈਏ, ਉਹ ਕਮੇਟੀ ਚਾਰ ਸੂਬਿਆਂ ਦੇ ਵਿੱਚ ਵਿਜ਼ਿਟ ਕਰੇਗੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ।
ਜੀ।
ਉਸ ਕਮੇਟੀ ਨੇ, ਉਹ ਜਿਹੜੀ ਇੰਟਰ ਸੈਂਟਰਲ ਸਟੇਟ ਕਮੇਟੀ ਬਣਾਈ ਗਈ ਹੈ, ਉਸ ਕਮੇਟੀ ਨੇ ਜਿੰਨਾ ਵੀ ਨੁਕਸਾਨ ਹੋ ਰਿਹਾ ਉੱਪਰਲੇ ਪਹਾੜੀ ਖੇਤਰਾਂ ਦੇ ਵਿੱਚ ਅਤੇ ਪੰਜਾਬ ਦੇ ਵਿੱਚ, ਉਸ ਨੁਕਸਾਨ ਦਾ ਜਾਇਜ਼ਾ ਲੈਣਾ ਕੇਂਦਰ ਦੀ ਕਮੇਟੀ ਹੋਏਗੀ। ਹੁਣ ਇਹ ਦੇਖਣਾ ਹੋਏਗਾ ਪ੍ਰਦੀਪ, ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਕੇਂਦਰ ਦੀ ਕਮੇਟੀ ਬਣੀ ਹੋਊਗੀ, ਕੀ ਕੇਂਦਰ ਦੀ ਕਮੇਟੀ ਦੇ ਵਿੱਚ ਸੂਬਿਆਂ ਦੇ ਨੁਮਾਇੰਦੇ ਲਏ ਜਾਣਗੇ?
ਹੂੰ ਬਿਲਕੁਲ।
ਇਹ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਸੂਬਿਆਂ ਦੇ ਨੁਮਾਇੰਦੇ ਵੀ ਕਿਸ ਰੂਪ ਦੇ ਵਿੱਚ।
ਜੀ।
ਸੂਬਿਆਂ ਦੇ ਨੁਮਾਇੰਦੇ ਪਹਿਲਾਂ ਤਾਂ ਜਿਹੜੀ ਸੂਬਾ ਸਰਕਾਰ ਹੈ ਉਸ ਦਾ ਕੋਈ ਐਸਾ ਵਿਅਕਤੀ, ਮੰਤਰੀ ਜਾਂ ਉਹਨਾਂ ਦਾ ਕੋਈ ਵੀ ਹੈ ਨਾ ਅਧਿਕਾਰਤ ਵਿਅਕਤੀ, ਇੱਕ ਪ੍ਰਸ਼ਾਸਨਿਕ ਅਧਿਕਾਰੀ ਜਿਹਨੂੰ ਪਤਾ ਹੋਵੇ ਕਿ ਗਰਾਊਂਡ ਦੇ ਉੱਤੇ ਕਿੰਨਾ ਨੁਕਸਾਨ ਹੋਇਆ, ਤੀਜਾ ਪੰਜਾਬ ਦਾ ਜਾਂ ਉਸ ਸੂਬੇ ਦਾ ਜਿਹੜਾ ਵੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਜਾਏਗਾ ਉਹ ਵਿਅਕਤੀ ਜਿਹੜਾ ਚਿੰਤਕ ਹੋਵੇ, ਜਿਹੜਾ ਵਾਤਾਵਰਨ ਪ੍ਰੇਮੀ ਹੋਵੇ, ਜਿਹੜਾ ਵਾਟਰ ਦੇ ਜਾਂ ਪਾਣੀਆਂ ਦੇ ਜਿਹੜੇ ਮਸਲੇ ਨੇ ਉਹਨਾਂ ਦੇ ਉੱਤੇ ਡੂੰਘੀ ਤੇ ਗਹਿਰੀ ਪਕੜ ਰੱਖਦਾ ਹੋਵੇ, ਕਿਉਂਕਿ ਪੰਜਾਬ ਦੇ ਪਾਣੀਆਂ ਦਾ ਹਰ ਵਾਰ ਰੌਲਾ ਪੈਂਦਾ ਬਹੁਤ ਵੱਡਾ।
ਹੂੰ ਜੀ। ਹੂੰ ਜੀ। ਹੂੰ
ਹੁਣ ਸਾਡੇ ਤੋਂ ਨਾ ਹਰਿਆਣਾ ਪਾਣੀ ਲੈਣ ਨੂੰ ਤਿਆਰ ਹੈ, ਨਾ ਰਾਜਸਥਾਨ ਪਾਣੀ ਲੈਣ ਨੂੰ ਤਿਆਰ ਹੈ।
ਹੂੰ
ਜਦੋਂ ਅਸੀਂ ਡੁੱਬਣ ਤੇ ਆਏ ਹੋਏ ਹਾਂ ਜਾਂ ਡੁੱਬ ਗਏ ਹਾਂ, ਜਦੋਂ ਗਰਮੀਆਂ ਆਉਂਦੀਆਂ ਨੇ ਉਦੋਂ ਸਾਰੇ ਆਪਣਾ ਹੱਕ ਸਮੇਤ ਵਾਧੂ ਪਾਣੀ ਮੰਗਦੇ ਆ, ਪਰੰਤੂ ਅੱਜ ਜਦੋਂ ਸਾਡੇ ਕੋਲੇ ਪਾਣੀ ਇੰਨਾ ਜ਼ਿਆਦਾ ਵੀ ਅਸੀਂ ਮਰ ਰਹੇ ਹਾਂ, ਤਾਂ ਕੋਈ ਥੋੜ੍ਹਾ ਥੋੜ੍ਹਾ ਆਪਣੇ ਹਿੱਸਿਆਂ ਦਾ ਵੀ ਲੈਣ ਨੂੰ ਤਿਆਰ ਨਹੀਂ ਹੈ, ਨਾ ਹਰਿਆਣਾ ਨਾ ਰਾਜਸਥਾਨ।
ਜੀ।
ਸਮਝਣ ਦੀ ਗੱਲ ਆ, ਹੈ ਨਾ। ਸੋ ਹੁਣ ਇਹ ਦੇਖਣਾ ਹੋਏਗਾ ਮਹੱਤਵਪੂਰਨ ਗੱਲ ਕਿ ਜਿਹੜੀ ਕਮੇਟੀ ਬਣਾਈ ਜਾਏਗੀ, ਕੀ ਇਸ ਦੇ ਵਿੱਚ ਆ ਜਿਹੜੇ ਨੁਮਾਇੰਦਿਆਂ ਦੀ ਮੈਂ ਗੱਲ ਕੀਤੀ ਹੈ ਇਹ ਨੁਮਾਇੰਦੇ ਵੀ ਸ਼ਾਮਲ ਕੀਤੇ ਜਾਣਗੇ, ਤਾਂ ਜੋ ਸੂਬਿਆਂ ਦਾ ਪੱਖ ਅਸਲ ਤਸਵੀਰ ਦੇ ਰਾਹੀਂ ਮੁੱਦਾ ਬਣ ਕੇ ਸਾਹਮਣੇ ਆਵੇ।
ਬਿਲਕੁਲ।
ਹੂੰ
ਅੱਛਾ ਪ੍ਰਿੰਸ ਜੀ, ਇੱਥੇ ਹੀ ਇੱਕ ਮੁੱਦੇ ਤੇ ਝਾਤ ਮਾਰਦੇ ਹਾਂ ਹੋਰ ਕਿ ਵਜ੍ਹਾ ਕੀ ਰਹੀ, ਕਾਰਨ ਕੀ ਰਹੇ, B B M B ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ ਜਾ ਰਿਹਾ ਹੈ ਤੇ ਜੋ ਕ੍ਰਿਟਿਕਸ ਨੇ ਇਸ ਨੂੰ ਬਹੁਤ ਕ੍ਰਿਟਿਸਾਈਜ਼ ਕਰ ਰਹੇ ਨੇ।
ਹੂੰ ਹੂੰ ਇਹ ਮੁੱਦਾ ਸੱਚਮੁੱਚ ਬਹੁਤ ਗੰਭੀਰ ਹੈ। ਇਹ ਉਦੋਂ ਤੋਂ ਗੰਭੀਰ ਹੋਣਾ ਸ਼ੁਰੂ ਹੋ ਗਿਆ ਸੀਗਾ ਪ੍ਰਦੀਪ ਜੀ, ਤੁਹਾਡੇ ਧਿਆਨ 'ਚ ਹੋਏਗਾ, ਦਰਸ਼ਕਾਂ ਦੇ ਵੀ ਧਿਆਨ 'ਚ ਹੋਣਾ ਚਾਹੀਦਾ ਕਿ ਜਦੋਂ ਕੇਂਦਰ ਸਰਕਾਰ ਨੇ ਇਹ ਕਿਹਾ ਕਿ ਕੁੱਲ ਦੇਸ਼ ਦੇ ਜਿਹੜੇ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਹੁਣ ਜਿਹੜੇ ਪ੍ਰਬੰਧ ਹੋਣਗੇ ਉਹ ਸਿੱਧੇ ਤੌਰ ਦੇ ਉੱਤੇ ਅਧਿਕਾਰਕ ਰੂਪ ਦੇ ਵਿੱਚ ਕੇਂਦਰ ਸਰਕਾਰ ਦੇ ਅਧੀਨ ਆਉਣਗੇ।
ਜੀ, ਹੂੰ
ਉੱਤਰੀ ਭਾਰਤ ਦਾ ਸਭ ਤੋਂ ਮਹੱਤਵਪੂਰਨ ਬੰਨ੍ਹ ਜਿਹੜਾ ਡੈਮ ਮੰਨਿਆ ਜਾਂਦਾ ਉਹ ਭਾਖੜਾ ਡੈਮ ਮੰਨਿਆ ਜਾਂਦਾ।
ਜੀ।
ਉੱਤਰੀ ਭਾਰਤ ਦੇ ਵਿੱਚ ਭਾਖੜਾ ਡੈਮ ਦੀ ਇੰਪੋਰਟੈਂਸ, ਪੌਂਗ ਡੈਮ ਦੀ ਡੈਮ ਦੀ ਇੰਪੋਰਟੈਂਸ ਕਿਸੇ ਤੋਂ ਲੁਕੀ ਜਾਂ ਛੁਪੀ ਨਹੀਂ ਹੈਗੀ।
ਜੀ।
ਹੁਣ ਦੱਖਣੀ ਸੂਬਿਆਂ ਦੇ ਵਿੱਚ ਇਸ ਵਕਤ ਪਾਣੀ ਦੇ ਡਿਸਪਿਊਟ ਹੈ ਨਹੀਂ, ਬ੍ਰਹਮਪੁੱਤਰ ਦਾ ਪੈਂਦਾ ਮਾੜਾ ਮੋਟਾ ਗਾਹੇ ਬਗਾਹੇ ਉਹ ਸਾਰੀਆਂ ਸਟੇਟਾਂ ਆਪੇ ਸਿੰਝ ਲੈਂਦੀਆਂ ਨੇ, ਪਰ ਹਰਿਆਣਾ, ਰਾਜਸਥਾਨ, ਪੰਜਾਬ ਅਤੇ ਉੱਪਰੋਂ ਆਉਂਦਾ ਪਾਣੀ, ਇਹ ਸਾਰਾ ਕੁਝ ਜਿਹੜਾ ਕੁਝ ਹੈ ਇਹ ਸਾਰਾ ਕੁਝ ਡਿਪੈਂਡ ਕਰਦਾ ਹੈ ਜਾ ਕੇ
ਹੂੰ ਜੀ। ਹੂੰ
ਇਸ ਗੱਲ ਦੇ ਉੱਤੇ ਕਿ ਕਿਹਨਾਂ ਦਾ ਪਾਣੀ ਦੇ ਉੱਤੇ ਵੱਧ ਹੱਕ ਹੈ ਜਾਂ ਘੱਟ ਹੱਕ ਹੈ।
ਹੂੰ
ਹੁਣ ਜਦੋਂ B B M B ਦੇ ਉੱਤੇ ਕਬਜ਼ਾ ਹੀ ਕੇਂਦਰ ਸਰਕਾਰ ਦਾ ਹੋ ਗਿਆ, ਪੰਜਾਬ ਦਾ ਕੋਈ ਕਬਜ਼ਾ ਨਹੀਂ ਰਿਹਾ, ਤਾਂ B B M B ਦੇ ਉੱਤੇ ਇੱਕ ਸਿੱਧਾ ਦੋਸ਼ ਇਹ ਲੱਗ ਰਿਹਾ ਕਿ B B M B ਨੇ ਭਾਖੜਾ ਡੈਮ ਦੇ ਵਿੱਚੋਂ ਸਮਾਂ ਰਹਿੰਦਿਆਂ ਜਿੰਨਾ ਪਾਣੀ ਰਿਲੀਜ਼ ਕਰਨਾ ਹੁੰਦਾ, ਕੈਚਮੈਂਟ ਏਰੀਆ ਦੇ ਵਿੱਚੋਂ ਜਿੰਨਾ ਪਾਣੀ ਰਿਲੀਜ਼ ਕਰਨਾ ਹੁੰਦਾ ਬਰਸਾਤੀ ਰੁੱਤ ਆਉਣ ਤੋਂ ਪਹਿਲਾਂ, ਓਨਾ ਪਾਣੀ ਉਹ ਉਹਨਾਂ ਨੇ ਸਮੇਂ-ਸਮੇਂ ਤੇ ਰਿਲੀਜ਼ ਨਹੀਂ ਕੀਤਾ ਹੈਗਾ।
ਹੂੰ
ਇਸ ਕਰਕੇ ਪਾਣੀ ਦਾ ਪੱਧਰ ਡੈਮ ਦੇ ਵਿੱਚ ਵੱਧਦਾ ਗਿਆ ਤੇ ਹੁਣ ਜਦੋਂ ਸਥਿਤੀ ਐਡੀ ਕੁ ਖਰਾਬ ਹੋ ਗਈ ਤਾਂ ਇੱਕੋ ਦਮ ਪਾਣੀ ਦਾ ਫਲੋ ਉਹਨਾਂ ਨੇ ਸਾਰੇ ਗੇਟ ਖੋਲ੍ਹ ਕੇ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ।
ਜੀ।
ਇਸੇ ਕਰਕੇ ਫਿਰ ਇੱਕ ਅਗਲੀ ਗੱਲ, ਜਦੋਂ ਚਾਰਜ B B M B ਨੇ ਸਾਂਭ ਲਏ ਸੀਗੇ, ਕੇਂਦਰ ਨੇ ਸਾਂਭ ਲਏ ਸੀ, ਮਾਫ ਕਰਨਾ, B B M B ਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸਾਰੇ ਚਾਰਜ ਜਦੋਂ ਕੇਂਦਰ ਨੇ ਸਾਂਭ ਲਏ ਸੀ, ਮੰਨ ਲਓ ਕਿ ਕੇਂਦਰ ਨੇ ਦੇਖ ਲਿਆ ਸੀਗਾ ਵੀ ਪੰਜਾਬ ਸਰਕਾਰ ਨੇ ਆਪਣੀਆਂ ਸੇਵਾਵਾਂ ਚੰਗੇ ਤਰੀਕੇ ਨਾਲ ਨਹੀਂ ਨਿਭਾਈਆਂ ਹੈਗੀਆਂ ਪਹਿਲਾਂ ਪਹਿਲਾਂ ਤਾਂ ਜਦੋਂ ਕੇਂਦਰ ਨੇ ਸਾਂਭ ਲਿਆ ਸੀ ਤਾਂ B B M B ਦੀ ਤੁਰੰਤ ਜਿਹੜੀਆਂ ਰਿਪੇਅਰਾਂ ਹੋਣੀਆਂ ਚਾਹੀਦੀਆਂ ਸੀ, ਜਿਹੜੀਆਂ ਸਫਾਈਆਂ ਹੋਣੀਆਂ ਚਾਹੀਦੀਆਂ ਸੀ, ਉਹ ਕਰਕੇ ਦਿਖਾਉਂਦੇ ਤੇ ਨਾਲੋਂ ਨਾਲ ਜਿਹੜੀਆਂ ਇਹ ਖਬਰਾਂ ਪੰਜਾਬ ਦੇ ਵਿੱਚ ਛਪ ਰਹੀਆਂ ਸੀਗੀਆਂ ਉਸ ਦੇ ਉੱਤੇ ਵਿਰਾਮ ਲੱਗ ਜਾਂਦਾ ਕਿ ਭਾਈ ਅਸੀਂ ਤਾਂ ਪੰਜਾਬ ਤੋਂ ਤਾਂ ਲਿਆ ਵੀ ਇਹ ਤਾਂ ਧਿਆਨ ਹੀ ਨਹੀਂ ਰੱਖਦੇ ਸੀਗੇ, ਨਾ ਡੈਮਾਂ ਦਾ, ਨਾ ਦਰਿਆਵਾਂ ਦਾ, ਨਾ ਨਦੀਆਂ ਦਾ, ਨਾ ਨਾਲਿਆਂ ਦਾ।
ਹੂੰ ਜੀ ਜੀ ਹੂੰ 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 ਹੂੰ
ਅਸੀਂ ਆਏ ਹਾਂ, ਅਸੀਂ ਸਾਫ਼ ਸਫਾਈ ਕਰਾਈ ਹੈ, ਇਸੇ ਕਰਕੇ ਮਾਧੋਪੁਰ ਹੈੱਡ ਟੁੱਟਿਆ ਨਾ।
ਜੀ।
ਇੱਕ ਤਾਂ ਉੱਥੇ ਸਿਲਟ ਹੀ ਇੰਨੀ ਜ਼ਿਆਦਾ ਜੰਮ ਗਈ, ਅੱਠ ਅੱਠ ਦਸ ਦਸ ਫੁੱਟ ਸਿਲਟ ਜੰਮ ਗਈ, ਮਤਲਬ ਕਿੰਨੇ ਸਾਲਾਂ ਤੋਂ ਉਸ ਦੀ ਸਫਾਈ ਜਿਹੜੀ ਆ ਉਹ ਕਾਗਜ਼ਾਂ 'ਚ ਹੀ ਹੁੰਦੀ ਰਹੀ, ਮੇਨਟੇਨੈਂਸ ਹੋਈ ਨਹੀਂ।
ਹੂੰ ਮੇਨਟੇਨੈਂਸ ਹੋਈ ਹੋ ਨਹੀਂ,
ਹਰ ਸਾਲ ਮਿੱਟੀ ਪੈਂਦੀ ਸੀ ਜੀ ਕਾਗਜ਼ਾਂ 'ਚ, ਹਰ ਸਾਲ ਗੱਟੇ ਲੱਗਦੇ ਸੀ ਕਾਗਜ਼ਾਂ 'ਚ, ਹਰ ਸਾਲ ਜਿਹੜੇ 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 ਫਲੱਡ ਗੇਟ ਹੁੰਦੇ ਨੇ ਉਹਨਾਂ ਦੀ ਰਿਪੇਅਰ ਹੁੰਦੀ ਸੀ ਕਾਗਜ਼ਾਂ 'ਚ, ਹਰ ਸਾਲ ਗਰੀਸ ਹੁੰਦੇ ਸੀ, ਹਰ ਸਾਲ ਟਰਾਇਲ ਹੁੰਦੇ ਸੀ, ਚੱਕ ਕੇ ਵੇਖੇ ਜਾਂਦੇ ਸੀਗੇ, ਫਿਰ ਸੁੱਟ ਕੇ ਵੇਖੇ ਜਾਂਦੇ ਸੀਗੇ।
ਹੂੰ
ਇੱਕ ਵਿਅਕਤੀ ਦੀ ਜਾਨ ਜਿਹੜੀ ਹੈ, ਜਿਹੜਾ ਇਸ ਨਹਿਰੀ ਵਿਭਾਗ ਦੇ ਵਿੱਚ ਹੀ ਸੀਗਾ ਮਾਧੋਪੁਰ ਹੈੱਡ ਤੇ, ਉਹ ਜਿਹੜੇ ਫਲੱਡ ਗੇਟ ਖੋਲ੍ਹ ਰਹੇ ਸੀਗੇ, ਜਿਹੜੇ ਜਾਮ ਸੀਗੇ, ਉਹਨਾਂ ਨੂੰ ਖੋਲ੍ਹਣ ਦੇ ਦੌਰਾਨ ਹੀ ਪਾਣੀ ਦੇ ਵਿੱਚ ਹੜ੍ਹ ਕੇ ਚਲਿਆ ਗਿਆ ਇੱਕ ਮੁਲਾਜ਼ਮ, ਇੱਕ ਜਾਨ ਉਹਦੀ ਉਦੋਂ ਉੱਥੇ ਹੀ ਚਲੀ ਗਈ ਸੀਗੀ।
ਹੂੰ
ਸੋ ਕੁੱਲ ਮਿਲਾ ਕੇ B B M B ਦੇ ਉੱਤੇ ਇਹ ਦੋਸ਼ ਬਹੁਤ ਵੱਡੇ ਨੇ ਕਿ B B M B ਨੇ ਸਮੇਂ ਰਹਿੰਦਿਆਂ ਜਿਹੜਾ ਪਾਣੀ ਛੱਡਿਆ ਜਾਣਾ ਚਾਹੀਦਾ ਸੀ ਉਹ ਛੱਡਿਆ ਨਹੀਂ ਹੈ। ਔਰ ਤੁਸੀਂ ਆਪ ਹੀ ਦੱਸ ਰਹੇ ਸੀ ਮੈਨੂੰ ਪ੍ਰੋਗਰਾਮ ਦੇ ਸ਼ੁਰੂ ਹੋਣ ਤੋਂ ਪਹਿਲਾਂ ਕਿ ਕਿੰਨੇ ਕਿੰਨੇ ਲੱਖ ਕਿਊਸਿਕ ਪਾਣੀ ਜਿਹੜਾ ਹੈ ਉਹ ਸਮੇਂ-ਸਮੇਂ ਦੇ ਉੱਤੇ ਕਿਹੜੇ-ਕਿਹੜੇ ਡੈਮਾਂ ਤੋਂ ਕਿਹੜੇ-ਕਿਹੜੇ ਮਹੀਨੇ ਦੇ ਵਿੱਚ ਛੱਡਿਆ ਗਿਆ।
ਜੀ।
ਔਰ ਔਰ ਆਪਾਂ ਅਗਲੀ ਗੱਲ, ਮਤਲਬ ਅਖੀਰਲੀ ਗੱਲ ਜਿਹੜੀ ਕਰ ਰਹੇ ਹਾਂ ਕਿ ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਜੇਕਰ ਪੈਮਾਨਾ ਮੰਨਿਆ ਤਾਂ ਉਦੋਂ ਜਿਹੜਾ ਰਾਵੀ ਦੇ ਵਿੱਚ ਪਾਣੀ ਛੱਡਿਆ ਸੀਗਾ ਉਹ ਗਿਆਰਾਂ ਹਜ਼ਾਰ ਕਿਊਸਿਕ ਫੁੱਟ, ਗਿਆਰਾਂ ਲੱਖ ਹੈ ਨਾ, ਤੇ ਐਤਕੀ ਚੌਦਾਂ, ਯਾਨੀ ਕਿ ਉਸ ਨਾਲੋਂ ਵੱਧ।
ਹੂੰ ਜੀ ਜੀ ਜੀ
ਮਤਲਬ ਕਿ ਰਾਵੀ ਦੇ ਪਾਣੀ ਨੇ ਇੱਧਰ ਜਿਹੜੀ ਮਾਰ ਮਾਰੀ ਹੈ ਮਾਰੀ ਹੈ, ਉਧਰਲੇ ਪੰਜਾਬ 'ਚ ਵੀ ਉਨੀ ਮਾਰ ਮਾਰੀ। ਔਰ ਜਿੰਨਾ ਪਾਣੀ B B M B ਨੇ ਭਾਖੜਾ ਤੋਂ ਵਾਧੂ ਐਤਕੀ ਛੱਡਤਾ, ਉਸ ਨੇ ਸਤਲੁਜ ਦੇ ਨਾਲ ਮਿਲ ਕੇ, ਅੱਗੇ ਫਿਰ ਸਤਲੁਜ ਤੇ ਬਿਆਸ ਨੇ ਹਰੀਕੇ ਦੇ ਵਿੱਚ ਮਿਲ ਕੇ, ਤੇ ਅੱਗੇ ਫਿਰ ਹਰੀਕੇ ਨੇ ਇਕੱਠਾ ਹੋ ਕੇ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਦਾ ਏਰੀਆ ਸਾਰਾ ਉਹ ਤਬਾਹ ਕਰਤਾ, ਤੇ ਉਧਰੋਂ ਘੱਗਰ ਚੜ੍ਹ ਕੇ ਆ ਗਿਆ। ਯਾਨੀ ਕਿ ਇਸ ਵਕਤ ਸਥਿਤੀ ਜਿਹੜੀ ਹੈ, ਇਸ ਵਕਤ ਮੁੱਦਾ ਜਿਹੜਾ ਹੈ ਉਹ ਸੱਚਮੁੱਚ ਇਸ ਗੱਲ ਦੇ ਉੱਤੇ ਫਰਕ ਪਾਉਂਦਾ ਕਿ ਲੋਕ ਕਦੋਂ ਤੱਕ ਉੱਜੜਦੇ ਰਹਿਣਗੇ, ਸਰਕਾਰਾਂ, ਰਾਜਨੀਤਿਕ ਪਾਰਟੀਆਂ ਕਦੋਂ ਤੱਕ ਵੋਟਾਂ ਵੇਲੇ ਆ ਕੇ ਇਹਨਾਂ ਬੰਨਿਆਂ ਨੂੰ ਤੁਹਾਡੇ ਸੁਪਨਿਆਂ ਦੇ ਵਿੱਚ ਪੱਕੇ ਕਰਦੇ ਰਹਿਣਗੇ, ਪੱਕੇ ਡੈਮ ਬਣਾਉਂਦੇ ਰਹਿਣਗੇ ਤੇ ਹੜ੍ਹਾਂ ਮੁਕਤ ਧਰਤੀ ਵੋਟਾਂ ਵੇਲੇ ਕਰਦੇ ਰਹਿਣਗੇ, ਪਰ ਉੱਦਾਂ ਅਸਲ ਦੇ ਵਿੱਚ ਕਦੇ ਨਹੀਂ ਹੋਣੀ।
ਜੀ।
ਇਹ ਮੁੱਦੇ ਤਾਂ ਹੀ ਫਰਕ ਪਾਉਣਗੇ ਜੇ ਲੋਕ ਆਵਾਜ਼ ਉੱਠੇਗੀ, ਜੇ ਲੋਕ ਸਵਾਲ ਕਰਨਗੇ ਤਾਂ।
ਜੀ ਪ੍ਰਿੰਸ ਜੀ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।
ਤਾਂ ਬਿਲਕੁਲ ਜੀ, ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤਮਾਮ ਮੁੱਦੇ ਜੋ ਇਸ ਵੇਲੇ ਚੱਲ ਰਹੇ ਨੇ, ਚਾਹੇ ਉਹ ਹੜ੍ਹ ਦਾ ਮਸਲਾ ਹੋਵੇ ਜਾਂ ਰਾਜਨੀਤਿਕ ਪੱਧਰ ਉੱਤੇ ਇਸ ਬਾਰੇ ਗੱਲਬਾਤ ਹੋਵੇ ਜਾਂ ਫਿਰ ਅਣਗਹਿਲੀ ਹੋਵੇ, ਤਮਾਮ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਹ ਚਰਚਾ ਤੁਹਾਨੂੰ ਚੰਗੀ ਲੱਗੀ ਹੋਵੇਗੀ ਔਰ ਜੇਕਰ ਤੁਹਾਡੇ ਇਸੇ ਮੁੱਦੇ ਨੂੰ ਲੈ ਕੇ ਕੋਈ ਸਵਾਲ ਨੇ ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਜਾਂ ਫਿਰ ਕੋਈ ਮੁੱਦਾ ਤੁਹਾਡੇ ਧਿਆਨ ਵਿੱਚ ਹੈ ਜੋ ਸ਼ਾਇਦ ਸਾਡੇ ਧਿਆਨ ਵਿੱਚ ਨਾ ਹੋਵੇ, ਉਸ ਉੱਪਰ ਧਿਆਨ ਕੇਂਦਰਿਤ ਕਰਵਾਉਣ ਦੇ ਲਈ ਉਹ ਮੁੱਦਾ ਵੀ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ। ਬਾਕੀ ਕੱਲ ਫੇਰ ਮਿਲਾਂਗੇ ਹੋਰ ਮੁੱਦਿਆਂ ਦੇ ਨਾਲ, ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।